ਰੱਖੇ ਛੇ ਕੁ ਮਹੀਨੇ ਹੋਏ ਨੇ ਜੀ।
ਛੇ ਮਹੀਨੇ ਹੋ ਗਏ। ਤੁਹਾਨੂੰ ਪਤਾ ਵੀ ਤਿੰਨ ਸਾਲ ਪਹਿਲਾਂ ਇੱਥੇ ਕਬਜ਼ਾ ਕੀਤਾ, ਉਹ ਛਡਾਇਆ ਸੀ ਪ੍ਰਸ਼ਾਸਨ ਨੇ?
ਹਾਂ ਜੀ, ਪੁਲਿਸ ਵਾਲਿਆਂ ਨੇ ਛੁਡਾਇਆ ਜੀ, ਪੁਲਿਸ ਵਾਲਿਆਂ ਨੇ। ਹਾਂ ਜੀ।
ਛਡਾਇਆ ਵੀ ਨਾ ਪਤਾ, ਫਿਰ ਤੁਸੀਂ ਕਿਵੇਂ ਇੱਥੇ ਰਹਿਣ ਲੱਗ ਗਏ?
ਤੁਸੀਂ ਕਿੰਨੇ ਕਮਰੇ ਰੱਖ- ਰੱਖੇ ਹੋਏ ਨੇ?
ਇੱਕ ਹੀ ਆ ਜੀ ਕਮਰਾ ਤਾਂ ਸਾਡੇ ਕੋਲ।
ਕਿੰਨੇ ਡੰਗਰ ਨੇ ਤੁਹਾਡੇ ਕੋਲ?
ਸਾਡੇ ਕੋਲ ਚਾਰ ਡੰਗਰ ਨੇ ਜੀ।
ਉਧਰ ਅੱਗੇ ਵੀ ਨੇ ਇਸੇ ਤਰ੍ਹਾਂ?
ਅੱਗੇ ਉਹ ਉਹਨਾਂ ਦੇ ਨੇ ਜੀ।
ਸਾਰਿਆਂ ਨੇ ਮਤਲਬ ਇੱਥੇ ਕਬਜ਼ਾ ਕੀਤਾ।
ਸਾਰਿਆਂ ਦੇ ਕਮਰੇ ਜਿੰਨੇ ਵੀ ਜੇ ਕਮਰਿਆਂ 'ਚ ਗਮ ਹੀ ਨੇ ਜੀ ਸਾਰਿਆਂ 'ਚ।
ਤੁਹਾਨੂੰ ਪਤਾ ਵੀ ਇਹ ਰਾਤ ਨੂੰ ਹੁਣ ਜਿਵੇਂ ਅਵਾਰਾ ਨੇ, ਫਿਰ ਐਕਸੀਡੈਂਟ ਦਾ ਵੀ ਕਾਰਨ ਬਣਦੇ ਨੇ।
ਹਾਂ ਜੀ, ਬਣਦਾ ਜੀ, ਬਣਦਾ ਜੀ। ਇੱਥੇ ਨਾ ਆਵਾਰਾ ਡੰਗਰ ਆਉਂਦੇ ਆ ਜੀ, ਆਉਂਦੇ ਆ, ਹੁੰਦਾ ਜੀ।
ਹਾਂ ਹਾਂ
ਘਰਾਂ 'ਚ ਰੱਖ ਲਿਆ ਕਰਾਂਗੇ।
ਹਾਂ।
ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਐਸਡੀਐਮ ਸਾਹਿਬ ਨਾਲ ਅਸੀਂ ਅ, ਗੱਲ ਇਹ ਹੋਈ ਹੈ ਕਿ ਅਸੀਂ ਅਗਲੇ ਹਫਤੇ ਮੰਗਲਵਾਰ ਤੋਂ ਡਰਾਈਵ ਸ਼ੁਰੂ ਕਰ ਰਹੇ ਹਾਂ। ਜਿੰਨੇ ਅਵਾਰਾ ਪਸ਼ੂ ਨੇ, ਸਾਡਾ ਮਿਊਨਿਸਪਲ ਕੌਂਸਲ ਦਾ ਸਾਰਾ ਸਟਾਫ ਹੋਏਗਾ ਤੇ ਬਾਕੀ ਜਿਹੜੇ ਬੰਦੇ ਇੱਥੇ ਦੇ ਅ, ਕੋਈ ਐਨ ਜੀ ਓ ਹੈਗੇ ਨੇ, ਨਾਲ ਲੈ ਕੇ ਉਹਨਾਂ ਨੂੰ ਅਸੀਂ ਫੜ ਕੇ ਗਊਸ਼ਾਲਾ ਛੱਡਾਂਗੇ। ਵੀ ਆਪਣਾ ਆਪਣਾ ਖਾਲੀ ਕਰ ਦੇਣ, ਜੇ ਕਿਸੇ ਨੇ ਕੋਈ ਇਸ ਤਰ੍ਹਾਂ ਦੇ ਪਸ਼ੂ ਰੱਖੇ ਹੋਣ, ਖਾਲੀ ਕਰਨ, ਆਪਣਾ ਨਹੀਂ ਕਾਰਵਾਈ ਹੋਏਗੀ।
ਕਿੰਨੇ ਟਾਈਮ ਦੇ ਕੇ ਦਿੱਤੇ?
ਇੱਕ ਹਫਤੇ ਦੇ ਵਿੱਚ।
ਇਹਦੇ ਸੰਬੰਧ 'ਚ ਇਹ ਹੈ ਵੀ ਨਾਭੇ ਦੇ ਜਿਹੜੇ ਕੁਝ ਵੀ ਜਿਸ ਵਸਨੀਕਾਂ ਵੱਲੋਂ ਮੈਨੂੰ ਨਾ ਵੀਡੀਓ ਭੇਜੀਆਂ ਸੀ ਐਂਡ ਰਿਕੁਐਸਟ ਕੀਤੀਆਂ ਸੀ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਪਸ਼ੂ ਪਾਲ ਪਾਲ- ਅ, ਪਾਲਦੇ ਨੇ, ਸ਼ਾਮ ਨੂੰ ਦੁੱਧ ਚੋ ਲੈਂਦੇ ਨੇ, ਸਵੇਰੇ ਦੁੱਧ ਚੋ ਲੈਂਦੇ ਨੇ ਤੇ ਸ਼ਹਿਰ 'ਚ ਅਵਾਰਾ ਛੱਡ ਦਿੰਦੇ ਤੇ ਉਹ ਐਕਸੀਡੈਂਟ ਦਾ ਕਾਰਨ ਬਣਦੇ ਆ। ਪੁਲਿਸ ਵਿਭਾਗ ਨੂੰ ਨਾਲ ਲਿਆ, ਈਓ ਸਾਹਿਬ ਨੂੰ ਨਾਲ ਲਿਆ ਹੈਗਾ ਐਂਡ ਵਿਜ਼ਿਟ ਕੀਤੀ ਹੈ। ਜਦੋਂ ਹੁਣ ਚੈੱਕ ਕੀਤਾ ਤਾਂ ਜਿਹੜੇ ਇਹ ਕਿਲੇ ਦੀ ਬਿਲਡਿੰਗ ਦੀ ਹਦੂਦ ਦੇ ਅੰਦਰ ਨੇ, ਸਾਰੇ ਕਿਲੇ ਦੀ ਜਗ੍ਹਾ ਹੈਗੀ ਹੈ ਤਾਂ ਉਹਦੇ ਵਿੱਚ ਲੋਕਾਂ ਨੇ ਰੱਖਿਆ ਹੋਇਆ। ਇੱਕ ਵਾਰੀ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਹਫਤੇ ਦੇ ਵਿੱਚ ਆਪਣਾ ਅਲੱਗ ਪ੍ਰਬੰਧ ਕਰ ਲੈਣ, ਅਦਰਵਾਇਜ਼ ਕਾਨੂੰਨੀ ਕਾਰਵਾਈ ਹੋਊਗੀ। ਈਓ ਸਾਹਿਬ ਨੂੰ ਵੀ ਕਿ- ਅਹ ਜਿਹੜੇ ਹੈਗਾ ਕਿਹਾ ਵੀ ਹਫਤੇ ਬਾਅਦ ਚੈੱਕ ਕਰਨ ਅਤੇ ਖਾਲੀ ਕਰਾ ਕੇ ਨਾ ਇਹਨਾਂ ਤੇ ਤਾਲੇ ਲਾਉਣ ਤਾਂ ਜੋ ਕੋਈ ਗਲਤ ਅਨਸਰ ਵੀ ਇਹਦੇ ਵਿੱਚ ਨਾ ਆ।
ਹੁਣ
ਕਿੰਨੇ ਕਮਰੇ ਨੇ ਜੀ ਜਿੱਥੇ ਇਹਨਾਂ ਨੇ ਕੀਤਾ ਹੋਇਆ ਜੀ?
ਅਹ ਗਿਣਤੀ ਤਾਂ ਨਹੀਂ ਕੀਤੀ, ਕਾਫੀ ਵੱਡੀ ਸਾਰੀ ਲਾਈਨ ਆ, ਸਾਰਿਆਂ ਨੂੰ ਕਹਿ ਦਿੱਤਾ ਗਿਆ, ਇਹਨਾਂ ਨੂੰ ਵੀ ਕਹਿ ਦਿੱਤਾ ਗਿਆ, ਨਾਲ ਵਾਲੇ ਬੰਦਿਆਂ ਨੂੰ ਵੀ ਆਪਦਿਆਂ ਨੂੰ ਕਹਿ ਦੇਣ ਅਹ ਵੀ ਇਹ ਖਾਲੀ ਕਰ ਦੇਣ।
ਇਹ ਤੂੜੀ ਵਗੈਰਾ ਵੀ ਰੱਖੀ? ਜਿਵੇਂ ਬ- ਕਾਫੀ ਤਾਦਾਦ ਵਿੱਚ ਫਿਰਦੀਆਂ ਨੇ ਗਾਵਾਂ, ਜਿਵੇਂ ਦੁਧਾਰੂ ਜ਼ਿਆਦੇ ਨੇ, ਇਹ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਫਿਰ ਤਾਂ ਜੇ ਨਹੀਂ ਕੋਈ ਮੰਨਿਆ ਫਿਰ ਚੱਕ ਕੇ?
ਹਾਂਜੀ, ਡਰਾਈਵ ਚਲਾਈ ਜਾਊਗੀ, ਫਿਰ ਛੱਡਿਆ ਵੀ ਨਹੀਂ ਜਾਊਗਾ। ਜੇ ਕੋਈ ਦੁਧਾਰੀ ਪਸ਼ੂ ਕਿਸੇ ਦਾ ਆ ਜਾਊਗਾ ਨਾ ਜੀ, ਜੇ ਕਿਸੇ ਦਾ ਦੁਧਾਰੂ ਪਸ਼ੂ ਹੋਇਆ ਤੇ ਉਹ ਚੱਕ ਲਿਆ, ਬਾਅਦ ਚ ਦਿੱਤਾ ਵੀ ਨਹੀਂ ਜਾਊਗਾ ਜੀ।
ਹੂੰ।
ਇਹ ਵੀ ਕਲੀਅਰ ਹੈਗਾ ਜੀ। ਅਗਲੇ ਹਫਤੇ ਤੋਂ ਡਰਾਈਵ ਚਲਾਣੀ ਹੈਗੀ। ਇਸ ਕਰਕੇ ਮੈਂ ਨਾਭੇ ਦੇ ਵਸਨੀਕਾਂ ਨੂੰ ਵੀ ਬੇਨਤੀ ਕਰਦਾ ਵੀ ਜਦੋਂ ਤੁਹਾਨੂੰ ਲੱਗਦਾ ਨਾ ਵੀ ਕਿਸੇ ਨੇ ਅਵਾਰਾ ਛੱਡਿਆ ਹੈਗਾ ਤਾਂ ਹਫਤੇ ਬਾਅਦ ਇੱਕ ਕੋਈ ਨੰਬਰ ਦਿੱਤਾ ਜਾਊ ਕਿਸੇ ਪਰਸਨ ਦਾ, ਉਹਨੂੰ ਫੋਨ ਕਰੋ ਤੇ ਆਪਣੇ ਆਪ ਉਹ ਲੈ ਕੇ ਉਹਦੇ ਵਿੱਚ ਗਊਸ਼ਾਲਾ ਦੇ ਵਿੱਚ ਛੱਡ ਦੇਣਗੇ।